ਲਓ ਮਿੱਤਰੋ, ਇੱਕ ਆਹ ਘੋੜੀ ਚੈੱਕ ਕਰੋ, ਬਰੀਡਿੰਗ ਵਾਲੀ ਘੋੜੀ ਹੈ, ਉਨਾਹਠ ਇੰਚ ਹਾਈਟ ਆ ਤੇ ਰੇਟ ਸੱਠ ਹਜ਼ਾਰ ਆ ਮਿੱਤਰੋ। ਸੱਠ ਹਜ਼ਾਰ ਮੁੱਲ ਕਰਦੇ ਆ ਘੋੜੀ ਦਾ। ਆਇਆਂ ਦਾ ਦੂਰੋਂ ਆਇਆਂ ਦਾ ਹੋਰ ਮਾਨ ਹੋ ਜੂ। ਇੱਕ ਕਹਿੰਦੀ ਝੋਨਾ ਆਫਰ ਹੀ ਆ ਮਿੱਤਰੋ। ਆ ਤਾਂ ਜਮਾ ਖੇਡਣ ਲਈ ਖਿਡੌਣਾ ਹੀ ਦੇਣਾ ਤੁਹਾਡੇ ਜਵਾਕ ਨੂੰ, ਸਿਰਫ ਬੱਕਰੀ ਦੇ ਮੁੱਲ ਦਾ। ਬਹੁਤ ਸੋਹਣਾ ਬੱਚਾ, ਪੂਰੇ ਟੌਪ ਕੁਆਲਿਟੀ ਦਾ ਵਛੇਰਾ, ਮਾਂ ਮੂੰਹ ਬਹੁਤ ਡਬਲ ਆ, ਢਾਈ ਕੁ ਮਹੀਨਿਆਂ ਦਾ ਹੋਇਆ, ਕੱਦ ਕਾਠ ਵਾਲਾ ਵਛੇਰਾ, ਨੁਕਰਾ ਖੜਾ ਸਪੌਟਲੈਸ ਮਾਣੂਕੇ ਵਾਲੇ ਘੋੜੇ ਦਾ, ਤੇ ਇਹ ਵੀ ਲੱਖੋਂ ਥੱਲੇ ਮੰਨ ਜੋ। ਕਰੋ ਚੈੱਕ, ਖੜਨੀ ਖੁੜਨੀ ਬਰੀਕੀ ਬਰੂਕੀ ਐਨ ਪੂਰੀ ਚੰਗੀ ਆ ਬੱਚੇ ਦੀ, ਲਿਬੜਿਆ ਜ਼ਰੂਰ ਹੋਇਆ ਮਿੱਤਰੋ। ਤਿੰਨ ਕੁ ਸਾਲ ਦੀ ਵਛੇਰੀ ਆ, ਇੱਕ ਸੂਆ ਪਰ ਸੂਪੀ, ਤਿੰਨ ਮਹੀਨੇ ਦੀ ਨੁਕਰੀ ਵਛੇਰੀ ਛੱਡ ਕੇ ਆਈ ਹੈ ਤਾਜੀ ਆਪਣੇ ਬਾਜ ਤੋਂ ਦੁਬਾਰਾ ਭਰਾਤੀ। ਸੱਠ ਕੁ ਇੰਚ ਹਾਈਟ ਆ ਜੀ, ਚੰਬੀ ਆ, ਕਾਲੀ ਚੰਬੀ, ਤੇ ਦੇਖ ਸਕਦੇ ਹੋ ਤੁਸੀਂ ਇਹ। ਤੇ ਇੱਕ ਆ ਦੇਖੋ ਮਿੱਤਰੋ ਵਛੇਰਾ ਬੱਕਰੀ ਦੇ ਮੁੱਲ ਦਾ, ਕੰਨ ਕੰਡੀਸ਼ਨ ਦੇਖ ਲਓ, ਫਾਰਮ ਦਾ ਸਾਰਿਆਂ ਤੋਂ ਘੱਟ ਮੁੱਲ ਦਾ, ਬੱਕਰੀ ਦੇ ਮੁੱਲ ਦਾ ਮਿਲ ਜਾਣਾ ਮਿੱਤਰੋ। ਇੱਕ ਜਿਹਨੇ ਨਵੀਂ ਸਵਾਈ ਵਾਲੇ ਨੇ ਥੋੜੇ ਪੈਸੇ ਲਾਉਣੇ ਆ, ਕੁੰਡੀ ਵਾਲਾ ਕੰਨ ਆ। ਲਓ ਮਿੱਤਰੋ, ਇੱਕ ਤਾਂ ਨੀਲੀ ਘੋੜੀ ਦੇਖ ਲਓ, ਮਗਰ ਵਛੇਰੀ ਹੈ, ਵਛੇਰੀ ਸੇਲ ਹੋਈ, ਇਕੱਲੀ ਘੋੜੀ ਦੇ ਲਾਂਗੇ। ਮੇਰੇ ਹਿਸਾਬ ਨਾਲ ਸਤਾਈ ਅਠਾਈ ਦਿਨ ਹੋ ਗਏ ਇਹਨੂੰ ਮਿਲੀ ਨੂੰ, ਗੋਲਡਨ ਰੌਕ ਦੇ ਬੱਚੇ ਤੋਂ ਮਿਲੀ ਆ, ਹਜੇ ਪਹਿਲੀ ਵਾਰ ਸੂਈ ਆ, ਦੋ ਦੰਦ ਸੀ ਉਦੋਂ ਸੂਈ ਸੀ, ਹੁਣ ਮੇਰੇ ਹਿਸਾਬ ਨਾਲ ਚਾਰ ਵਾਲੀਆਂ ਟੋਪੀਆਂ ਲਾਉਣ ਲੱਗ ਗਈ ਮਿੱਤਰੋ। ਤਿੰਨ ਸਵਾ ਤਿੰਨ ਸਾਲ ਉਮਰ ਆ ਜੀ, ਸੱਠ ਇੰਚ ਦੇ ਆਸ-ਪਾਸ ਵਛੇਰੀ ਦਾ ਰਿਜ਼ਲਟ ਤੁਸੀਂ ਦੇਖ ਸਕਦੇ ਆ। ਇਕੱਲੀ ਘੋੜੀ ਵੇਚਣੀ ਆ, ਵਛੇਰੀ ਸੇਲ ਹੋਈ ਹੋਈ ਆ ਜੀ। ਰਿਜ਼ਲਟ ਆ ਤਾਂ ਆਪਾਂ ਦਿਖਾਉਣ ਦੇ ਮਾਰੇ, ਦੋ ਢਾਈ ਮਹੀਨੇ ਦੀ ਬੱਚੀ ਆ, ਤੇ ਇਹ ਦੇਖ ਸਕਦੇ ਆ। ਤੇ ਇੱਕ ਆ ਦੇਖੋ ਮਿੱਤਰੋ ਵਛੇਰਾ ਬੱਕਰੀ ਦੇ ਮੁੱਲ ਦਾ, ਕੰਨ ਕੰਡੀਸ਼ਨ ਦੇਖ ਲਓ, ਫਾਰਮ ਦਾ ਸਾਰਿਆਂ ਤੋਂ ਘੱਟ ਮੁੱਲ ਦਾ, ਬੱਕਰੀ ਦੇ ਮੁੱਲ ਦਾ ਮਿਲ ਜਾਣਾ ਮਿੱਤਰੋ। ਇੱਕ ਜਿਹਨੇ ਨਵੀਂ ਸਵਾਈ ਵਾਲੇ ਨੇ ਥੋੜੇ ਪੈਸੇ ਲਾਉਣੇ ਆ, ਕੁੰਡੀ ਵਾਲਾ ਕੰਨ ਆ, ਪੰਜ ਕਲਿਆਣਾ, ਜਿਹਨੇ ਬੱਚਾ ਬਣਾਉਣਾ, ਖੇਡਣ ਨੂੰ ਖਿਡੌਣਾ ਲੈ ਕੇ ਦੇਣਾ, ਤਾਂ ਉਹ ਆਹ ਵਛੇਰਾ ਦੇਖ ਸਕਦੇ ਮਿੱਤਰੋ। ਢਾਈ ਤਿੰਨ ਮਹੀਨੇ ਉਮਰ ਹੋਈ ਹੈ ਜੀ। ਮਾਂ ਇਹਦੀ ਸਾਢੇ ਬਾਹਠ ਇੰਚ ਦੀ ਆਪਣੇ ਕੋਲ ਚੰਬੀ ਆਈ ਸੀ, ਇੱਕ ਸਾਲ ਤੋਂ ਹੀ ਦੇਖੀ, ਉਦੋਂ ਥੋੜੇ ਦਿਨਾਂ ਦਾ ਸੀ ਮਗਰ ਵਛੇਰਾ। ਤੇ ਹੈਂ ਤੇ ਹੁਣ ਆਪਾਂ ਰਾਤ ਨਵਾਂ ਲਿਆਂਦਾ ਜੀ ਉਹਨਾਂ ਤੋਂ, ਇਕੱਲਾ ਬੱਚਾ ਖਰੀਦ ਲਿਆ ਬਾਈ ਉਹਨਾਂ ਤੋਂ। ਤੇ ਮਿੱਤਰੋ, ਜੇ ਕਿਸੇ ਨੇ ਆਹ ਵਛੇਰਾ ਲੈਣ ਦਾ ਚਾਹਵਾਨ ਹੋਇਆ, ਆਹ ਦੇਖ ਸਕਦਾ। ਚਲੋ ਇੱਕ ਪੰਜਾਬ ਨਸਲ ਦਾ, ਜਿਨ੍ਹਾਂ ਦੇ ਹੁੰਦਾ ਵੀ ਮਨ 'ਚ ਘੋੜਾ ਪੰਜਾਬ ਆ, ਪੰਜਾਬੀ ਆ, ਤਾਂ ਪੰਜਾਬ ਨਸਲ ਦਾ ਘੋੜਾ ਪਾਲਣਾ, ਤਾਂ ਆਹ ਵਛੇਰਾ ਦੇਖੋ। ਰੋਕੀ ਬਾਬਾ, ਖੜਾ ਲਾ। ਦੇਖੋ ਹੈ ਅਜੂਬਾ ਹੀ ਇੱਕ ਹਿਸਾਬ ਦਾ। ਅੱਠ ਨੌ ਮਹੀਨਿਆਂ ਦਾ ਹੋਇਆ ਬੱਚਾ ਜੀ, ਸੂਬੇਦਾਰ ਘੋੜੇ ਦਾ, ਕੰਨ ਕੁੰਡੀ ਵਾਲਾ, ਕੋਈ ਓਵਰਲੈਪ ਨਹੀਂ, ਕੁੰਡੀ ਨਾਲ ਕੁੰਡੀ ਟੱਚ, ਸਿਰਫ ਮੱਥੇ ਫੁੱਲ ਆ, ਸਾਰਾ ਨੀਲਾ ਬੱਚਾ, ਮਾਂ ਵੀ ਨੀਲੀ ਪਿਓ ਵੀ ਨੀਲਾ ਜੀ, ਸੂਬੇਦਾਰ ਘੋੜੇ ਦਾ। ਤੇ ਮਿੱਤਰੋ ਦੇਖ ਸਕਦੇ ਹੋ ਤੁਸੀਂ, ਇਹ ਵੀ ਬੱਚਾ ਵੀ ਵਿਕਾਊ ਆ, ਇਹ ਵੀ ਲੱਖੋਂ ਥੱਲੇ ਹੀ ਆ। ਉਹ ਵਛੇਰਾ ਤਾਂ ਹੈ ਹੀ ਬੱਕਰੀ ਦਾ ਮੁੱਲ ਦਾ। ਇੱਕ ਤੁਹਾਨੂੰ ਘੋੜੀ ਦਿਖਾ ਦਿੰਦੇ ਹੋਰ। ਬਾਬਾ ਜੀ ਬੰਨੋ ਇਹਨੂੰ ਜੀ। ਲਓ ਮਿੱਤਰੋ, ਗਰਦਨ ਗੁਰਦਨ ਐਨ ਪੂਰੀ ਚੰਗੀ ਆ, ਬੱਚਾ ਪੂਰਾ ਟੌਪ ਕੁਆਲਿਟੀ ਆ। ਕਾਟੋ, ਇਹ ਆਪਣੇ ਕਾਟੋ ਹੈ ਜੀ। ਤੁਹਾਨੂੰ ਲੱਖੋਂ ਥੱਲੇ ਵਾਲੇ ਜਾਨਵਰ ਦਿਖਾਉਂਦੇ ਆ ਪਹਿਲਾਂ।
ਇਹਨੂੰ ਬਾਹਰ ਹੀ ਬੰਦ ਬਾਬਾ, ਰੱਸਾ ਇਹਦਾ ਉਹ ਪਿਆ। ਤੇ ਆਹ ਲੱਖੋਂ ਥੱਲੇ ਦੀ ਘੋੜੀ ਆ ਮਿੱਤਰੋ, ਆਪਣੇ ਵਾਲੇ ਬਾਜ ਤੋਂ ਮੇਟ ਹੋਈ। ਪਹਿਲਾਂ ਲੰਬੀ ਦੇਖੋ ਕਿੰਨੀ ਜ਼ਿਆਦਾ ਨੀਲੀ ਚੰਬੀ ਆ, ਪੂਰੀ ਲੰਬੀ ਲੰਬੀ ਆ। ਨੁਕਰੇ ਬੱਚੇ ਦੇਣ ਵਾਲੀ, ਪੌਣੀ ਨੁਕਰੀ ਆ। ਪਹਿਲਾਂ ਨੁਕਰੀ ਵਛੇਰੀ ਦਿੱਤੀ ਇਹਨੇ, ਜਾਇਜ਼ ਮੁੱਲ ਦੀ ਆ, ਲੱਖੋਂ ਥੱਲੇ ਇਹ ਬਣ ਜਾਣੇ। ਕੋਈ ਹੋਵੇ ਭਰਾ ਚਾਹਵਾਨ ਤਾਂ ਆ ਵੀ ਦੇਖ ਸਕਦਾ। ਅੱਜ ਦੇ ਬਲੌਗ 'ਚ ਆਪਾਂ ਲੱਖੋਂ ਥੱਲੇ ਵਾਲੇ ਜਾਨਵਰ ਦਿਖਾਉਣੇ ਆ ਤੁਹਾਨੂੰ। ਲੋ ਭੰਗਾ ਇਹ ਵੀ ਖੋਲਦਾ ਜੀ, ਉਦੋਂ ਨੂੰ ਇੱਕ ਘੋੜੀ ਦੇ ਤੁਹਾਨੂੰ ਹੋਰ ਦਰਸ਼ਨ ਕਰਾ ਦਿੰਦਾ ਮੈਂ। ਮਿੱਤਰੋ, ਆਹ ਕੋ ਦੇਖੋ, ਲਾਲ ਚੰਬੀ ਘੋੜੀ, ਇਹਦੇ ਮਗਰ ਵਛੇਰੀ ਸੀ, ਵਛੇਰੀ ਵੇਚਤੀ। ਨੁਕਰੇ ਹੁਣ ਆਪਣੇ ਬਾਜ ਤੋਂ ਨੁਕਰੇ ਤੋਂ ਮੇਟ ਆ, ਨੁਕਰੇ ਬੱਚੇ ਦੇਣ ਵਾਲੀ ਆ। ਇਹ ਵੀ ਲੱਖ ਦੇ ਆਸ-ਪਾਸ ਹੀ ਬਣ ਜੂ। ਦੋਸਤੋ, ਜਿਹੜੀ ਆਪਾਂ ਨੀਲੀ ਘੋੜੀ ਦਿਖਾਈ ਆ ਪਹਿਲਾਂ ਮੱਜੂ ਵਾਲੀ, ਉਹ ਥੋੜੀ ਲੱਖੋਂ ਬਾਹਰ ਬਣੂ ਤੇ ਉਹ ਵੈਸੇ ਬਾਹਰ ਲਿਆਂਦੀ ਕਰਕੇ ਤੁਹਾਨੂੰ ਦਿਖਾਤੀ। ਤੇ ਮਿੱਤਰੋ, ਚੈੱਕ ਕਰ ਲਓ। ਪੰਗਿਆ ਮੋੜ ਕੇ ਲਾ ਓਏ, ਇੱਥੇ ਰੋਕ ਲਾ ਬਸ। ਲਓ ਜੀ, ਚੈੱਕ ਕਰੋ, ਸੱਠ ਇੰਚ ਹਾਈਟ ਆ, ਧੌਣ ਧੂਣ ਖੜਨੀ ਖੁੜਨੀ ਪੂਰੀ ਟੌਪ ਕੁਆਲਿਟੀ ਦੀ ਘੋੜੀ ਆ, ਬਰੀਡਿੰਗ ਵਾਲੀ ਆ। ਮੰਨ ਲਓ ਕਹਿਣ ਦਾ ਮਤਲਬ ਉਮਰ ਤਾਂ ਸੱਤ ਅੱਠ ਸਾਲ ਹੈਗੀ ਆ। ਉਮਰ ਤਾਂ ਘੋੜੇ ਦੀ ਉਮਰ ਤਾਂ ਦੋਸਤੋ ਪੈਂਤੀ ਪੈਂਤੀ ਸਾਲ ਵੀ ਪਈ ਆ, ਤੇ ਸੱਤ ਅੱਠ ਸਾਲ ਉਮਰ ਹੈ ਇਹਦੀ। ਚੰਗੇ ਬੱਚੇ ਦੇ ਨਾਲ ਨੁਕਰੇ ਬੱਚੇ ਜਿਹਨੇ ਲੈਣੇ ਉਹ ਆਹ ਦੇਖ ਸਕਦਾ। ਲਓ ਮਿੱਤਰੋ, ਇੱਕ ਆਹ ਘੋੜੀ ਚੈੱਕ ਕਰੋ, ਬਰੀਡਿੰਗ ਵਾਲੀ ਘੋੜੀ, ਉਨਾਹਠ ਇੰਚ ਹਾਈਟ ਆ ਤੇ ਰੇਟ ਸੱਠ ਹਜ਼ਾਰ ਆ। ਮਿੱਤਰੋ, ਸੱਠ ਹਜ਼ਾਰ ਮੁੱਲ ਕਰਦੇ ਆ ਘੋੜੀ ਦਾ। ਆਇਆਂ ਦਾ ਦੂਰੋਂ ਆਇਆਂ ਦਾ ਹੋਰ ਮਾਨ ਹੋ ਜੂ। ਇੱਕ ਕਹਿ ਝੋਨਾ ਆਫਰ ਹੀ ਆ, ਵਿਸਾਖੀ, ਦੀਵਾਲੀ ਬੰਪਰ, ਲੋਹੜੀ, ਦੁਸਹਿਰੇ ਸਾਰੇ ਬੰਦ, ਹੁਣ ਝੋਨਾ ਆਫਰ ਚੱਲੂ। ਸੱਠ ਹਜ਼ਾਰ ਰੇਟ ਆ ਦੋਸਤੋ, ਵੀਡੀਓ 'ਚ ਬੋਲਤਾ। ਨੀਲੇ ਘੋੜੇ ਤੋਂ ਮੇਟ ਹੋਈ ਹੋਈ ਆ, ਵੀਡੀਓ ਮਿਲ ਜੂ। ਪਹਿਲਾਂ ਵਛੇਰੀ ਸੀ ਇਹਦੇ ਮਗਰ, ਉਹ ਵੀ ਵੀਡੀਓ ਮਿਲ ਜੂ। ਤੋਰ ਦੇ ਬਾਬਾ ਬੰਦ, ਸਿਰਫ ਸੱਠ ਹਜ਼ਾਰ ਦੀ ਘੋੜੀ, ਏਡੀ ਕਿਸੇ ਨੇ ਸੱਠ ਹਜ਼ਾਰ ਦੀ ਦੇਣੀ ਨਹੀਂ। ਲਿਆ ਬਾਬਾ ਦੂਜਾ ਵਛੇਰਾ ਲਿਆ। ਦੋਸਤੋ, ਇੱਕ ਆ ਵਛੇਰਾ ਨੁਕਰਾ ਖੜਾ ਸਪੌਟਲੈਸ ਮਾਣੂਕੇ ਵਾਲੇ ਘੋੜੇ ਦਾ, ਤੇ ਇਹ ਵੀ ਲੱਖੋਂ ਥੱਲੇ ਮੰਨ ਜੋ। ਕਰੋ ਚੈੱਕ, ਖੜਨੀ ਖੁੜਨੀ ਬਰੀਕੀ ਬਰੂਕੀ ਐਨ ਪੂਰੀ ਚੰਗੀ ਆ ਬੱਚੇ ਦੀ। ਲਿਬੜਿਆ ਜ਼ਰੂਰ ਹੋਇਆ, ਕੰਨ ਕੰਡੀਸ਼ਨ ਦਾ ਵੀ ਚੰਗਾ। ਲਓ ਵੀ, ਹਾਮੀ ਵੀ ਭਰਦਾ, ਇੰਨਾ ਸਿਆਣਾ ਬੰਦੇ ਦੀ ਹਾਮੀ ਵੀ ਭਰਦਾ ਬੋਲਦਾ। ਲੈ ਭੰਗਿਆਂ ਨੂੰ ਬੰਦ ਬਾਹਰ ਇੱਥੇ ਤੇ ਦਸ ਮਿੰਟ ਲੈ ਲਈ। ਮਿੱਤਰੋ, ਆ ਤਾਂ ਜਮਾ ਖੇਡਣ ਲਈ ਖਿਡੌਣਾ ਹੀ ਦੇਣਾ ਤੁਹਾਡੇ ਜਵਾਕ ਨੂੰ, ਸਿਰਫ ਬੱਕਰੀ ਦੇ ਮੁੱਲ ਦਾ। ਬਹੁਤ ਸੋਹਣਾ ਬੱਚਾ, ਪੂਰੇ ਟੌਪ ਕੁਆਲਿਟੀ ਦਾ ਵਛੇਰਾ, ਮਾਂ ਮੂੰਹ ਬਹੁਤ ਡਬਲ ਆ, ਢਾਈ ਕੁ ਮਹੀਨਿਆਂ ਦਾ ਹੋਇਆ, ਕੱਦ ਕਾਠ ਵਾਲਾ ਵਛੇਰਾ। ਲਓ ਵੀ ਮਿੱਤਰੋ, ਚੱਲਦੇ ਬਲੌਗ 'ਚ ਇੱਕ ਨਿਊ ਐਂਟਰੀ ਹੋ ਗਈ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾ ਦਿੰਦੇ ਆ। ਵਛੇਰਾ ਆਇਆ ਪੂਰਾ ਟੌਪ ਕੁਆਲਿਟੀ ਦਾ, ਕੰਨਾਂ ਦਾ ਤਾਂ ਦਿਲ ਹੀ ਬਣਾ ਦਿੰਦਾ। ਲਓ ਵੀ, ਕਰਿਓ ਚੈੱਕ ਕੁਆਲਿਟੀ।
ਮਿੱਤਰੋ, ਤਿੰਨ ਕੁ ਸਾਲ ਦੀ ਵਛੇਰੀ ਆ, ਇੱਕ ਸੂਆ ਪਰ ਸੂਪੀ, ਤਿੰਨ ਮਹੀਨੇ ਦੀ ਨੁਕਰੀ ਵਛੇਰੀ ਛੱਡ ਕੇ ਆਈ ਹੈ ਤਾਜੀ ਆਪਣੇ ਬਾਜ ਤੋਂ ਦੁਬਾਰਾ ਭਰਾਤੀ। ਸੱਠ ਕੁ ਇੰਚ ਹਾਈਟ ਆ ਜੀ, ਚੰਬੀ ਆ, ਕਾਲੀ ਚੰਬੀ, ਤੇ ਦੇਖ ਸਕਦੇ ਹੋ ਤੁਸੀਂ। ਇਹ ਵੀ ਲੱਖੋਂ ਥੱਲੇ ਦੇ ਦਾਂਗੇ। ਮੁੱਲ ਇਹਦਾ ਇੱਕ ਲੱਖ ਪੰਜ ਹਜ਼ਾਰ ਆ ਜੀ। ਵੀਡੀਓ 'ਚ ਬੋਲਦੇ ਨੇ, ਪਰ ਲੱਖੋਂ ਥੋੜਾ ਬਹੁਤਾ ਮਾਨ ਤਾਨ ਕਰ ਦਾਂਗੇ ਆਪਾਂ। ਬੱਚੀ ਨੁਕਰੀ ਦੀ ਵੀਡੀਓ ਮਿਲ ਜੂ ਨਾਲ ਫਿਰਦੀ, ਦੁੱਧ ਚੌਂਕਦੀ ਦੀ, ਸਾਰੇ ਪ੍ਰੂਫ ਦਵਾਂਗੇ। ਸਵਾਰੀ ਦੀ ਪਾਸ ਆ, ਚਾਰ ਦੰਦ ਹੋਣ ਲੱਗੀ ਆ, ਤਿੰਨ ਸਾਲ ਉਮਰ ਆ। ਬਾਬਾ ਲੈ ਜਾਓ ਇਹਨੂੰ ਅੰਦਰ ਬੰਦ, ਰੇਤੇ ਤੇ ਬੰਦ, ਰੇਤੇ ਤੇ ਰੋਕ ਲਈ ਇੱਥੇ। ਤੇ ਆ ਲਓ, ਆ ਵਛੇਰਾ ਆਇਆ ਨਵਾਂ ਜੀ, ਕਰੋ ਕੁਆਲਿਟੀ ਚੈੱਕ। ਲਓ ਜੀ, ਬੰਦਾ ਕੰਨਾਂ ਦਾ ਦਿਲ ਜਾਂ ਨਹੀਂ, ਮੈਨੂੰ ਇੱਕ ਵਾਰ ਇਹ ਦੱਸਿਓ ਜਰੂਰ। ਲਓ, ਪੂਰੀ ਮੱਥੇ ਵਾਲੀ ਭੌਰੀ ਉੱਚੀ ਆ, ਪੌਣਾ ਨੁਕਰਾ ਵਛੇਰਾ ਕਹਿ ਸਕਦੇ ਆਪਾਂ, ਜਿਹਨੇ ਸਵਾਰੀ ਸੂਰੀ ਨੂੰ ਲੈਣਾ, ਚੜਾਉਣ ਨੂੰ ਲੈਣਾ, ਬੱਚੇ ਦਾ ਸ਼ੌਂਕ ਪੂਰਾ ਕਰਨਾ, ਤੇ ਇਹ ਵੀ ਲੱਖੋਂ ਥੱਲੇ ਦਾ ਹੀ ਆ। ਜਾਇਜ਼ ਮੁੱਲ ਦਾ ਤਾਂ ਲੱਖੋਂ ਜ਼ਿਆਦਾ ਥੱਲੇ ਆ। ਲੈ ਵੀ ਭੰਗਿਆ, ਸਾਊ ਠੰਡਾ ਹੀ ਪੂਰਾ ਦੇਖੋ। ਤਾਂ ਮਿੱਤਰੋ, ਜਾਨਵਰ ਅੱਜ ਦੇ ਲਈ ਮੈਂ ਤਾਂ ਕਹਿੰਦਾ ਇੰਨੇ ਬਹੁਤ, ਪਰ ਫਾਰਮ ਤੇ ਜਾਨਵਰ ਖੜੇ ਵੀ ਬਹੁਤ ਆ। ਸੋ ਜੇ ਕਿਸੇ ਭਰਾ ਦੇ ਹੋਰ ਜਾਨਵਰ ਚਾਹੀਦਾ ਹੋਇਆ ਮਿਲ ਜੂ ਜੀ। ਤੇ ਮੈਨੂੰ ਦਿਓ ਓਨੇ ਟਾਈਮ ਲਈ ਇਜਾਜ਼ਤ, ਮਿਲਦੇ ਆ ਜਲਦ ਨਵੀਂ ਵੀਡੀਓ। ਨੰਬਰ ਮੈਂ ਥੱਲੇ ਲਾ ਤੇ ਸੰਪਰਕ ਕਰ ਸਕਦੇ। ਲਓ ਵੀ ਮਿੱਤਰੋ, ਪਹੁੰਚ ਗਈ ਨਵੀਂ ਵੈਰਾਈਟੀ।